ਸਤਿ ਸ੍ਰੀ ਅਕਾਲ। Sahitak sath ਚੈਨਲ ਤੇ ਆਪ ਜੀ ਦਾ ਸਵਾਗਤ। ਮੈਂ ਹਾਂ ਹਰਮੀਤ ਕੌਰ। ਅੱਜ ਦੀ ਕਲਾਸ ਦੇ ਵਿੱਚ ਅਸੀਂ ਅਨੁਵਾਦ, ਉਸਦੇ ਅਰਥ, ਪਰਿਭਾਸ਼ਾ, ਸਿਧਾਂਤ ਅਤੇ ਮਹੱਤਵ ਬਾਰੇ ਚਰਚਾ ਕਰਨ ਦੇ ਲਈ ਹਾਜ਼ਰ ਹੋਏ ਹਾਂ। ਉਮੀਦ ਹੈ ਅੱਜ ਦੀ ਇਹ ਲੈਕਚਰ ਲੜੀ ਵਿਦਿਆਰਥੀਆਂ ਦੇ ਲਈ ਇਮਤਿਹਾਨੀ ਨਜ਼ਰੀਏ ਤੋਂ ਕਾਫੀ ਸਹਾਇਕ ਸਿੱਧ ਹੋਵੇਗੀ। ਸੋ ਆਓ ਜੋੜਦੇ ਹਾਂ ਅੱਜ ਦੀ ਕਲਾਸ ਦੇ ਨਾਲ। ਪਿਆਰੇ ਵਿਦਿਆਰਥੀਓ, ਅਨੁਵਾਦ ਇੱਕ ਅਜਿਹੀ ਕਲਾ ਹੈ ਜਿਸ ਦਾ ਹਰ ਭਾਸ਼ਾ ਦੇ ਵਿੱਚ ਬਹੁਤ ਮਹੱਤਵ ਹੈ। ਕਿਸੇ ਰਚਨਾ ਦਾ ਅਨੁਵਾਦ ਕਰਨਾ ਮੌਲਿਕ ਰਚਨਾ ਜਿਹਾ ਕਰਤਾਰੀ ਕਾਰਜ ਮੰਨਿਆ ਜਾਂਦਾ ਹੈ। ਇਹ ਕੋਈ ਇੰਨਾ ਸੁਖਾਲਾ ਕਾਰਜ ਨਹੀਂ ਹੈ। ਜਿੱਥੋਂ ਤੱਕ ਅਨੁਵਾਦ ਦੇ ਅਰਥ ਦਾ ਸਵਾਲ ਹੈ, ਅਨੁਵਾਦ ਸੰਸਕ੍ਰਿਤ ਭਾਸ਼ਾ ਦੇ ਧਾਤੂ ਵਦ ਤੋਂ ਬਣਿਆ ਹੈ, ਜਿਸ ਦਾ ਭਾਵ ਹੈ ਕਹਿਣਾ ਜਾਂ ਬੋਲਣਾ। ਇਸ ਦੇ ਅੱਗੇ ਅਗੇਤਰ ਅਣੂ ਲਗਾਇਆਂ ਇਸ ਦਾ ਭਾਵ ਹੋ ਜਾਂਦਾ ਹੈ ਦੁਬਾਰਾ ਜਾਂ ਪੁਨਰ। ਅਨੁਵਾਦ ਨੂੰ ਪੰਜਾਬੀ ਦੇ ਵਿੱਚ ਉਲੱਥਾ ਅਤੇ ਉਰਦੂ ਦੇ ਵਿੱਚ ਤਰਜਮਾ ਕਿਹਾ ਜਾਂਦਾ ਹੈ। ਅੰਗਰੇਜ਼ੀ ਭਾਸ਼ਾ ਵਿੱਚ ਇਸ ਦੇ ਲਈ ਟਰਾਂਸਲੇਸ਼ਨ ਸ਼ਬਦ ਵਰਤਿਆ ਜਾਂਦਾ ਹੈ। ਟਰਾਂਸਲੇਸ਼ਨ ਸ਼ਬਦ ਜੋ ਹੈ ਦੋ ਸ਼ਬਦਾਂ ਦੇ ਸੁਮੇਲ ਤੋਂ ਬਣਿਆ ਹੈ। ਲੈਟਿਨ ਭਾਸ਼ਾ ਦੇ ਦੋ ਸ਼ਬਦ ਹਨ, ਟਰਾਂਸ ਪਲੱਸ ਲੇਸ਼ਨ। ਟਰਾਂਸ ਦਾ ਅਰਥ ਹੈ ਦੂਸਰੇ ਪਾਸੇ ਜਾਂ ਪਾਰਲੇ ਪਾਸੇ, ਲੇਸ਼ਨ ਦਾ ਅਰਥ ਹੈ ਲੈ ਕੇ ਜਾਣਾ। ਸੋ ਅਨੁਵਾਦ ਉਹ ਕਾਰਜ ਹੈ ਜਿਸ ਰਾਹੀਂ ਵਿਚਾਰਾਂ ਜਾਂ ਅਰਥਾਂ ਨੂੰ ਇੱਕ ਭਾਸ਼ਾ ਤੋਂ ਦੂਜੀ ਭਾਸ਼ਾ ਦੇ ਵਿੱਚ ਲਿਜਾਇਆ ਜਾਂਦਾ ਹੈ। ਭਾਈ ਕਾਹਨ ਸਿੰਘ ਨਾਭਾ ਦੁਆਰਾ ਰਚਿਤ ਮਹਾਨ ਕੋਸ਼ ਦੇ ਵਿੱਚ ਹੈ, ਅਨੁਵਾਦ ਨੂੰ ਉਲੱਥਾ, ਤਰਜਮਾ, ਦੁਹਰਾਉਣ ਦੀ ਕਿਰਿਆ ਜਾਂ ਕਿਸੇ ਵਾਕ ਨੂੰ ਫੇਰ ਆਖਣਾ। ਸੋ ਕਿਸੇ ਬੋਲੀ ਗਈ ਜਾਂ ਲਿਖੀ ਗਈ ਭਾਸ਼ਾਈ ਰਚਨਾ ਨੂੰ ਦੂਜੀ ਭਾਸ਼ਾ ਵਿੱਚ ਬਦਲਣਾ ਹੀ ਅਨੁਵਾਦ ਹੈ। ਉਰਦੂ ਵਿੱਚ ਇਸ ਦਾ ਰੂਪਾਂਤਰਣ ਤਰਜਮਾ ਹੈ। ਕਈ ਵਾਰ ਸ਼ਾਬਦਿਕ ਅਨੁਵਾਦ ਅਰਥ ਦਾ ਅਨਰਥ ਕਰ ਦਿੰਦਾ ਹੈ। ਅਨੁਵਾਦ ਉਹੀ ਚੰਗਾ ਹੁੰਦਾ ਹੈ ਜਿਹੜਾ ਕਿਸੇ ਭਾਸ਼ਾ ਵਿੱਚ ਕਹੀ ਗੱਲ ਨੂੰ ਦੂਜੀ ਭਾਸ਼ਾ ਦੇ ਵਿੱਚ ਉਸਦੇ ਸਹੀ ਭਾਵਾਂ ਅਤੇ ਅਰਥਗਤ ਸੁੰਦਰਤਾ ਸਹਿਤ ਵਿਅਕਤ ਕਰ ਸਕੇ। ਕਿਸੇ ਭਾਸ਼ਾ ਦੀ ਕਵਿਤਾ ਦਾ ਦੂਜੀ ਭਾਸ਼ਾ ਦੀ ਕਵਿਤਾ ਦੇ ਦੇ ਵਿੱਚ ਅਨੁਵਾਦ ਜੋ ਹੈ ਉਹ ਬਹੁਤ ਮੁਸ਼ਕਿਲ ਕਾਰਜ ਮੰਨਿਆ ਜਾਂਦਾ ਹੈ, ਕਿਉਂਕਿ ਅਨੁਵਾਦ ਆਪਣੇ ਮੂਲ ਦੀ ਸੁੰਦਰਤਾ ਅਤੇ ਪ੍ਰਭਾਵ ਨੂੰ ਪੂਰਨ ਤੌਰ 'ਤੇ ਕਾਇਮ ਨਹੀਂ ਰੱਖ ਸਕਦਾ, ਕਿਉਂਕਿ ਅਨੁਵਾਦਕ ਜਿਹੜਾ ਹੈ ਇੱਕ ਭਾਸ਼ਾ ਦੀ ਕਵਿਤਾ ਦੀ ਜਦੋਂ ਦੂਸਰੀ ਭਾਸ਼ਾ ਦੀ ਕਵਿਤਾ ਦੇ ਵਿੱਚ ਤਰਜਮਾ ਕਰਦਾ ਹੈ ਤਾਂ ਉਸ ਦੇ ਲਈ ਇੱਕ ਮੂਲ ਭਾਸ਼ਾ ਜਿਹੜੀ ਹੈ ਉਸਦੀ ਸੁੰਦਰਤਾ ਅਤੇ ਪ੍ਰਭਾਵ ਨੂੰ ਪੂਰਨ ਤੌਰ 'ਤੇ ਕਾਇਮ ਰੱਖ ਸਕਣਾ ਬਹੁਤ ਹੀ ਮੁਸ਼ਕਲ ਕਾਰਜ ਹੁੰਦਾ ਹੈ, ਕਿਉਂ ਜੋ ਹਰ ਭਾਸ਼ਾ ਦੇ ਤੋਲ ਤੁਕਾਂਤ, ਅਲੰਕਾਰ, ਛੰਦ ਵਿਧਾਨ ਜਿਹੜੇ ਨੇ ਉਹ ਵੱਖੋ ਵੱਖਰੇ ਵੀ ਹੋ ਸਕਦੇ ਹਨ।
ਜਿੱਥੋਂ ਤੱਕ ਅਨੁਵਾਦ ਦੀਆਂ ਪਰਿਭਾਸ਼ਾਵਾਂ ਦਾ ਸਵਾਲ ਹੈ, ਕੈਟਫੋਰਡ ਅਨੁਸਾਰ ਭਾ ਇੱਕ ਭਾਸ਼ਾ ਦੀ ਪਾਠ ਸਮੱਗਰੀ ਨੂੰ ਦੂਸਰੀ ਭਾਸ਼ਾ ਦੀ ਸਮਾਨਾਂਤਰ ਪਾਠ ਸਮੱਗਰੀ ਦੇ ਵਿੱਚ ਬਦਲਣਾ ਅਨੁਵਾਦ ਹੈ। ਭੋਲਾਨਾਥ ਤਿਵਾਰੀ ਕਹਿ ਰਹੇ ਹਨ ਕਿ ਕਿਸੇ ਭਾਸ਼ਾ ਵਿੱਚ ਪ੍ਰਾਪਤ ਸਮੱਗਰੀ ਨੂੰ ਦੂਜੀ ਭਾਸ਼ਾ ਵਿੱਚ ਰੂਪਾਂਤਰਿਤ ਕਰਨਾ ਅਨੁਵਾਦ ਹੈ। ਸੈਮੂਅਲ ਜੌਨਸਨ ਅਨੁਸਾਰ ਇੱਕ ਭਾਸ਼ਾ ਦੀ ਪਾਠ ਸਮੱਗਰੀ ਨੂੰ ਮੂਲ ਦੇ ਮੂਲ ਭਾਵਾਂ ਨੂੰ ਸੰਭਾਲਦੇ ਹੋਏ ਦੂਸਰੀ ਭਾਸ਼ਾ ਦੀ ਪਾਠ ਸਮੱਗਰੀ ਦੇ ਵਿੱਚ ਬਦਲਣਾ ਅਨੁਵਾਦ ਹੈ। ਜੌਨਸਨ ਅਨੁਸਾਰ ਮੂਲ ਭਾਸ਼ਾ ਦੀ ਪਾਠ ਸਮੱਗਰੀ ਦੇ ਭਾਵਾਂ ਦੀ ਰੱਖਿਆ ਕਰਦਿਆਂ ਹੋਇਆਂ ਉਹਨਾਂ ਭਾਵਾਂ ਨੂੰ ਦੂਸਰੀ ਭਾਸ਼ਾ ਦੇ ਵਿੱਚ ਤਬਦੀਲ ਕਰਨਾ ਅਨੁਵਾਦ ਹੈ। ਨਿਊ ਸਾਰਕ ਅਨੁਸਾਰ ਅਨੁਵਾਦ ਇੱਕ ਕਲਾ ਹੈ ਜਿਸ ਵਿੱਚ ਇੱਕ ਭਾਸ਼ਾ ਵਿੱਚ ਪ੍ਰਸਾਰਿਤ ਕੀਤੇ ਗਏ ਸੰਦੇਸ਼ ਨੂੰ ਦੂਜੀ ਭਾਸ਼ਾ ਦੇ ਵਿੱਚ ਸੰਚਾਰਿਤ ਕਰਨ ਦਾ ਯਤਨ ਕੀਤਾ ਜਾਂਦਾ ਹੈ। ਏ ਐਚ ਸਮਿਥ ਅਨੁਸਾਰ ਇੱਕ ਭਾਸ਼ਾ ਵਿਚਲੇ ਅਰਥਾਂ ਨੂੰ ਕਾਇਮ ਰੱਖਦਿਆਂ ਹੋਇਆਂ ਦੂਜੀ ਭਾਸ਼ਾ ਵਿੱਚ ਬਦਲਣਾ ਹੀ ਅਨੁਵਾਦ ਹੈ। ਅਤੇ ਦਵਿੰਦਰ ਸ਼ਰਮਾ ਕਹਿ ਰਹੇ ਹਨ ਕਿ ਵਿਚਾਰਾਂ ਨੂੰ ਇੱਕ ਭਾਸ਼ਾ ਵਿੱਚੋਂ ਦੂਜੀ ਭਾਸ਼ਾ ਦੇ ਵਿੱਚ ਬਦਲਣਾ ਅਨੁਵਾਦ ਹੈ। ਕਿਹਨਾਂ ਨੂੰ? ਵਿਚਾਰਾਂ ਨੂੰ। ਸੋ ਇਹਨਾਂ ਸਾਰੀਆਂ ਭਾਸ਼ਾਵਾਂ ਦੇ ਆਧਾਰ 'ਤੇ ਕਹਿ ਸਕਦੇ ਹਾਂ ਕਿ ਕਿਸੇ ਭਾਸ਼ਾ ਵਿਚਲੀ ਕਹੀ ਗੱਲ ਨੂੰ ਉਸੇ ਤਰ੍ਹਾਂ ਕਾਇਮ ਰੱਖਦਿਆਂ ਹੋਇਆਂ ਉਸ ਨੂੰ ਕਿਸੇ ਹੋਰ ਲਿਪੀ ਵਿੱਚ ਲਿਖ ਦਿੱਤਾ ਜਾਏ ਤਾਂ ਉਸ ਕੰਮ ਨੂੰ ਹੀ ਸਹੀ ਅਨੁਵਾਦ ਕਿਹਾ ਜਾ ਸਕਦਾ ਹੈ। ਜਿੱਥੋਂ ਤੱਕ ਅਨੁਵਾਦ ਦੇ ਸਿਧਾਂਤ ਦਾ ਸਵਾਲ ਹੈ, ਸਭ ਤੋਂ ਪਹਿਲਾਂ ਆ ਜਾਂਦਾ ਹੈ ਇਸ ਬਾਰੇ ਪਾਰੰਪਰਿਕ ਦ੍ਰਿਸ਼ਟੀਕੋਣ। ਪੁਰਾਣੇ ਸਮਿਆਂ ਵਿੱਚ ਅਨੁਵਾਦ ਕੋਈ ਜ਼ਿਆਦਾ ਨਹੀਂ ਸੀ ਮਹੱਤਵ ਰੱਖਦਾ। ਕਿਉਂ? ਕਿਉਂਕਿ ਉਸ ਵੇਲੇ ਲੋਕਾਂ ਦੀ ਸੋਚ ਸੀ ਕਿ ਅਨੁਵਾਦ ਕਰਨ ਵਾਲੇ ਖੁਦ ਰਚਨਾ ਨਹੀਂ ਕਰ ਸਕਦੇ, ਇਸ ਲਈ ਉਹ ਅਨੁਵਾਦ ਕਰਨ ਲੱਗ ਜਾਂਦੇ ਹਨ। ਇਸ ਕਰਕੇ ਪਹਿਲਾਂ ਅਨੁਵਾਦ ਬਹੁਤ ਘੱਟ ਹੁੰਦੇ ਸਨ। ਆਧੁਨਿਕ ਦ੍ਰਿਸ਼ਟੀਕੋਣ ਕੀ ਹੈ ਕਿ ਆਧੁਨਿਕ ਕਾਲ ਦੇ ਵਿੱਚ ਟੈਕਨੋਲੋਜੀ ਦੇ ਪ੍ਰਭਾਵ ਦੇ ਕਾਰਨ ਅਨੁਵਾਦ ਵੱਧ ਗਿਆ ਹੈ। ਕੁਝ ਲੋਕ ਜਾਂ ਸ਼ਖਸੀਅਤਾਂ ਅਜਿਹੀਆਂ ਹੁੰਦੀਆਂ ਹਨ ਜੋ ਇੱਕ ਥਾਂ ਤੋਂ ਜਾਂ ਇੱਕ ਦੇਸ਼ ਤੋਂ ਦੂਜੇ ਦੇਸ਼ ਦੇ ਵਿੱਚ ਵਿਚਰਦੇ ਰਹਿੰਦੇ ਹਨ। ਇਸ ਕਰਕੇ ਦੂਜੇ ਦੇਸ਼ ਦੇ ਸਾਹਿਤ ਦਾ ਆਪਣੇ ਦੇਸ਼ ਦੀ ਭਾਸ਼ਾ ਦੇ ਵਿੱਚ ਅਨੁਵਾਦ ਕਰਦੇ ਹਨ। ਇਸ ਨਾਲ ਇੱਕ ਦੇਸ਼ ਦਾ ਦੂਸਰੇ ਦੇਸ਼ ਦੀ ਸੰਸਕ੍ਰਿਤੀ, ਇੱਕ ਦੇਸ਼ ਦੇ ਲੋਕਾਂ ਨੂੰ ਦੂਸਰੇ ਦੇਸ਼ ਦੀ ਸੰਸਕ੍ਰਿਤੀ ਦਾ ਗਿਆਨ ਹੁੰਦਾ ਹੈ, ਉਹਨਾਂ ਦੇ ਗਿਆਨ ਵਿੱਚ ਵਾਧਾ ਹੁੰਦਾ ਹੈ। ਇੱਥੋਂ ਤੱਕ ਕਿ ਕਾਲੀਦਾਸ ਦੇ ਕਾਫੀ ਅਨੁਵਾਦ ਜਿਹੜੇ ਹਨ ਭਾਰਤੀ ਅਤੇ ਵਿਦੇਸ਼ੀ ਭਾਸ਼ਾਵਾਂ ਦੇ ਵਿੱਚ ਹੋਏ ਹਨ। ਇਸੇ ਤਰ੍ਹਾਂ ਬਹੁਤ ਸਾਰੇ ਰੂਸੀ ਸਾਹਿਤ, ਅਮੈਰੀਕਨ ਸਾਹਿਤ ਜਾਂ ਅੰਗਰੇਜ਼ੀ ਸਾਹਿਤ ਜੋ ਹੈ ਉਹ ਪੰਜਾਬੀ ਦੇ ਵਿੱਚ ਜਾਂ ਹੋਰ ਭਾਰਤੀ ਭਾਸ਼ਾਵਾਂ ਦੇ ਵਿੱਚ ਅਨੁਵਾਦ ਹੋਇਆ ਮਿਲਦਾ ਹੈ।
ਅਗਲਾ ਸਿਧਾਂਤ ਆ ਜਾਂਦਾ ਹੈ ਅਰਥ ਸੰਚਾਰ ਦਾ ਸਿਧਾਂਤ। ਅਨੁਵਾਦ ਦੇ ਵਿੱਚ ਅਰਥ ਸੰਚਾਰ ਵੀ ਮਿਲਦਾ ਹੈ, ਜਿਸ ਦਾ ਅਰਥ ਹੈ ਅਰਥ ਨੂੰ ਬਰਕਰਾਰ ਰੱਖਣਾ ਅਤੇ ਦੂਜੀ ਭਾਸ਼ਾ ਦੇ ਵਿੱਚ ਤਬਦੀਲ ਕਰਨਾ। ਇਹ ਅਰਥ ਵੀ ਦਿੰਦਾ ਹੈ, ਸੰਚਾਰ ਦਾ ਵੀ ਸਾਧਨ ਹੈ, ਪਰ ਫਿਰ ਵੀ ਇਸ ਦੇ ਵਿੱਚ ਅਲਪ ਅਰਥ ਦੀ ਸੰਭਾਵਨਾ ਬਣੀ ਰਹਿੰਦੀ ਹੈ। ਭਾਵੇਂ ਜੋ ਅਨੁਵਾਦਕ ਹੈ ਕਿੰਨੀ ਕੋਸ਼ਿਸ਼ ਕਰਦਾ ਹੈ ਸਹੀ ਅਰਥਾਂ ਦਾ ਸੰਚਾਰ ਜੋ ਹੈ ਉਹ ਹੋ ਸਕੇ, ਪਰ ਫਿਰ ਵੀ ਉਹਦੇ ਵਿੱਚ ਕੁਝ ਨਾ ਕੁਝ ਕਮੀ ਦੀ ਸੰਭਾਵਨਾ ਬਣੀ ਰਹਿੰਦੀ ਹੈ, ਕਿਉਂਕਿ ਅਨੁਵਾਦ ਕਰਨ ਵਾਲੇ ਨੂੰ ਬਹੁਤ ਸਾਵਧਾਨੀ ਵਰਤਣੀ ਪੈਂਦੀ ਹੈ ਔਰ ਵਰਤਦੇ ਵੀ ਹਨ। ਵਿਆਖਿਆ ਦਾ ਸਿਧਾਂਤ। ਅਨੁਵਾਦ ਇੱਕ ਤਰ੍ਹਾਂ ਦੀ ਵਿਆਖਿਆ ਹੈ। ਇਸ ਵਿੱਚ ਵਿਆਖਿਆ ਦੀ ਸ਼ਕਤੀ ਹੁੰਦੀ ਹੈ। ਦੂਜੀ ਭਾਸ਼ਾ ਵਿੱਚ ਅਨੁਵਾਦ ਕਰਨ ਨਾਲ ਕਲਪਨਾ ਸ਼ਕਤੀ ਵੀ ਵੱਧਦੀ ਹੈ। ਅਨੁਵਾਦ ਜੋ ਹੈ ਮੂਲ ਸਮੱਗਰੀ ਦੀ ਵਿਆਖਿਆ ਕਰਦਾ ਹੈ ਅਨੁਵਾਦਕ, ਪਰ ਇਸ ਦਾ ਦੋਸ਼ ਇਹ ਹੈ ਕਿ ਮੂਲ ਜਾਂ ਅਸਲੀ ਲਿਖ ਲਿਖਤ ਤੋਂ ਕਈ ਵਾਰ ਅਨੁਵਾਦਕ ਅਨੁਵਾਦ ਕਰਦਾ ਹੋਇਆ ਦੂਰ ਵੀ ਚਲਾ ਜਾਂਦਾ ਹੈ। ਅਗਲਾ ਆ ਜਾਂਦਾ ਹੈ ਸੰਤੁਲਨ ਜਾਂ ਸਮਤੋਲ ਦਾ ਸਿਧਾਂਤ। ਅਨੁਵਾਦ ਦੇ ਵਿੱਚ ਦੋ ਭਾਸ਼ਾਵਾਂ ਦਾ ਸੰਤੁਲਨ ਪੇਸ਼ ਕਰਨਾ ਹੁੰਦਾ ਹੈ। ਅਨੁਵਾਦ ਪਾਠ ਸਮੱਗਰੀ ਦਾ ਅਨੁਵਾਦ ਹੁੰਦਾ ਹੈ। ਦੋਨੋਂ ਭਾਸ਼ਾਵਾਂ ਨੂੰ ਸਮਾਨਾਂਤਰ ਭਾਵ ਬਰਾਬਰ ਲੈ ਕੇ ਚੱਲਣੀਆਂ ਪੈਂਦੀਆਂ ਹਨ ਅਨੁਵਾਦਕ ਨੂੰ। ਇਸ ਨਾਲ ਅਰਥ ਦਾ ਸੰਚਾਰ ਵੀ ਵੱਧਦਾ ਹੈ ਅਤੇ ਅਨੁਵਾਦਕ ਨੂੰ ਇਸ ਦੇ ਵਿੱਚ ਦੋਹਰੀ ਭੂਮਿਕਾ ਨਿਭਾਉਣੀ ਪੈਂਦੀ ਹੈ। ਦੋਹਰੀ ਭੂਮਿਕਾ ਤੋਂ ਭਾਵ ਹੈ ਕਿ ਅਨੁਵਾਦਕ ਨੂੰ ਦੋਹਾਂ ਭਾਸ਼ਾਵਾਂ ਦੀ ਜੋ ਹੈ ਡੈਫ ਦੇ ਵਿੱਚ ਜਾਣਕਾਰੀ, ਦੋਹਾਂ ਭਾਸ਼ਾਵਾਂ ਦੇ ਆਧਾਰ 'ਤੇ ਉਸ ਦੇ ਵਿੱਚ ਮਿਸਾਲਾਂ ਦੇ ਕੇ ਵੀ ਕਈ ਵਾਰੀ ਗੱਲ ਨੂੰ ਜੋ ਹੈ ਸਮਝਾਉਣਾ ਪੈਂਦਾ ਹੈ। ਮੁੜ ਕੌਡੀਕਰਨ ਦਾ ਸਿਧਾਂਤ। ਅਨੁਵਾਦ ਮੁੜ ਕੋਡੀਕਰਨ ਦੀ ਪ੍ਰਕਿਰਿਆ ਵੀ ਹੈ। ਜਿਸ ਤਰ੍ਹਾਂ ਕੋਡਿੰਗ ਹੁੰਦੀ ਹੈ ਕੰਪਿਊਟਰ ਦੇ ਵਿੱਚ, ਸੋ ਅਨੁਵਾਦ ਜੋ ਹੈ ਇੱਕ ਮੁੜ ਕੌਡੀਕਰਨ ਦੀ ਪ੍ਰਕਿਰਿਆ ਵੀ ਹੈ, ਜੋ ਦੋ ਵੱਖ-ਵੱਖ ਭਾਸ਼ਾਵਾਂ ਨੂੰ ਅਨੁਵਾਦ ਕਰਕੇ ਕੌਡੀਕਰਨ ਕੀਤਾ ਜਾਂਦਾ ਹੈ, ਪਰ ਇਸ ਦਾ ਰਸ ਮੌਲਿਕ ਰਚਨਾ ਵਰਗਾ ਹੀ ਹੋਣਾ ਚਾਹੀਦਾ ਹੈ। ਫਿਰ ਆ ਜਾਂਦਾ ਹੈ ਅਨੁਵਾਦ ਦਾ ਮਹੱਤਵ। ਅਨੁਵਾਦ ਜੋ ਹੈ ਇਸ ਦਾ ਅਰਥ ਅਤੇ ਸਰੂਪ ਪੂਰੀ ਤਰ੍ਹਾਂ ਅਜੋਕੇ ਦੌਰ ਦੇ ਵਿੱਚ ਬਦਲ ਚੁੱਕਾ ਹੈ। ਇਸ ਦੇ ਬਹੁਪੱਖੀ ਉਦੇਸ਼ ਹਨ। ਇਹ ਕਾਰੋਬਾਰੀ ਬਣ ਚੁੱਕਾ ਹੈ। ਬਹੁਤ ਸਾਰੇ ਅਨੁਵਾਦਕ ਇਸ ਕਾਰਜ ਨੂੰ ਅੱਜ ਕਰ ਰਹੇ ਹਨ। ਅੰਤਰਰਾਸ਼ਟਰੀ ਪੱਧਰ 'ਤੇ ਅਨੁਵਾਦ ਸੰਚਾਰ ਦਾ ਮਾਧਿਅਮ ਬਣਿਆ ਹੋਇਆ ਹੈ। ਸੰਸਾਰ ਦੇ ਵਿੱਚ ਪੰਜ ਹਜ਼ਾਰ ਦੇ ਕਰੀਬ ਭਾਸ਼ਾਵਾਂ ਹਨ, ਜਿਨ੍ਹਾਂ ਦੇ ਵਿੱਚੋਂ ਇੱਕ ਸੌ ਅਠੱਤੀ ਤੋਂ ਇੱਕ ਸੌ ਚਾਲੀ ਦੇ ਕਰੀਬ ਭਾਸ਼ਾਵਾਂ ਜਿਹੜੀਆਂ ਹਨ ਉਹ ਵਧੇਰੇ ਬੋਲੀਆਂ ਜਾਂਦੀਆਂ ਹਨ ਅਤੇ ਹਰ ਸ਼ਖਸ ਦੇ ਲਈ ਇਹ ਮੁਮਕਿਨ ਹੀ ਨਹੀਂ ਹੈ ਕਿ ਉਹ ਹਰ ਦੇਸ਼ ਦੀ ਭਾਸ਼ਾ ਨੂੰ ਸਮਝ ਸਕੇ, ਬੋਲ ਸਕੇ, ਸਿੱਖ ਸਕੇ ਜਾਂ ਲਿਖ ਸਕੇ। ਇਸ ਲਈ ਇਹ ਭਾਸ਼ਾਈ ਕੰਧਾਂ ਜਿਹੜੀਆਂ ਹਨ ਉਹ ਸਿਰਫ ਅਨੁਵਾਦਕ ਹੀ ਢਾਹ ਸਕਦੇ ਹਨ। ਅਨੁਵਾਦ ਭਾਸ਼ਾ ਬੰਧਨ ਨੂੰ ਖਤਮ ਕਰਦਾ ਹੈ, ਸੰਸਾਰ ਦੇ ਵਿੱਚ ਏਕਤਾ ਵਧਾਉਂਦਾ ਹੈ। ਅਨੁਵਾਦ ਦਾ ਮਹੱਤਵ ਜੋ ਹੈ ਉਹ ਅਸੀਂ ਹੇਠ ਲਿਖੇ ਤੱਤਾਂ ਦੇ ਆਧਾਰ 'ਤੇ ਸਪਸ਼ਟ ਕਰ ਸਕਦੇ ਹਾਂ। ਸਭ ਤੋਂ ਪਹਿਲੀ ਗੱਲ ਹੈ ਰਾਸ਼ਟਰੀ ਏਕਤਾ ਦੇ ਵਿੱਚ ਵਾਧਾ ਹੁੰਦਾ ਹੈ। ਅਨੁਵਾਦ ਰਾਸ਼ਟਰੀ ਏਕਤਾ ਅਤੇ ਇਕਸੁਰਤਾ ਦਾ ਪ੍ਰਤੀਕ ਹੈ। ਅਨੁਵਾਦ ਭਾਰਤ ਵਰਗੇ ਦੇਸ਼, ਜਿੱਥੇ ਵੱਖ-ਵੱਖ ਜਾਤਾਂ, ਧਰਮਾਂ ਜਾਂ ਨਸਲਾਂ ਦੇ ਲੋਕ ਵੱਸਦੇ ਹਨ। ਅਨੁਵਾਦ ਇਹ ਭੇਤ ਖਤਮ ਕਰਦਾ ਹੈ। ਇੱਕ ਦੇਸ਼ ਜਾਂ ਸੂਬੇ ਦਾ ਸੱਭਿਆਚਾਰ ਜਿਹੜਾ ਹੈ ਦੂਜੇ ਸੂਬੇ ਜਾਂ ਦੇਸ਼ ਦੇ ਸੱਭਿਆਚਾਰ ਵਿੱਚ ਮਹੱਤਵਪੂਰਨ ਭੂਮਿਕਾ ਨਿਭਾਉਂਦਾ ਹੈ। ਸੱਭਿਆਚਾਰਾਂ ਦਾ ਇਸ ਦੇ ਨਾਲ ਵਿਕਾਸ ਹੁੰਦਾ ਹੈ। ਅਨੁਵਾਦ ਵੱਖ-ਵੱਖ ਸੱਭਿਆਚਾਰਾਂ ਨੂੰ ਸਾਡੇ ਸਾਹਮਣੇ ਲੈ ਕੇ ਆਉਂਦਾ ਹੈ। ਗਿਆਨ ਵਿੱਚ ਵਾਧਾ ਤਾਂ ਕਰਦਾ ਹੀ ਹੈ। ਅੱਜ ਯੂਰਪੀ ਭਾਸ਼ਾਵਾਂ ਵਿੱਚ ਵੱਡੇ ਪੱਧਰ 'ਤੇ ਅਨੁਵਾਦ ਹੋਇਆ ਮਿਲਦਾ ਹੈ। ਇੱਥੋਂ ਤੱਕ ਕਿ ਮਹਾਂਭਾਰਤ, ਰਾਮਾਇਣ, ਪੰਚਤੰਤਰ ਵਰਗੀਆਂ ਰਚਨਾਵਾਂ ਅਤੇ ਸ੍ਰੀ ਗੁਰੂ ਗ੍ਰੰਥ ਸਾਹਿਬ ਜਿਹੀ ਪਾਵਨ ਬਾਣੀ ਵੀ ਜਿਹੜੀ ਹੈ ਅੱਜ ਵਿਸ਼ਵ ਦੇ ਅਨੇਕਾਂ ਦੇਸ਼ਾਂ ਦੇ ਵਿੱਚ ਅਨੁਵਾਦ ਦੇ ਮਾਧਿਅਮ ਰਾਹੀਂ ਪੁੱਜ ਚੁੱਕੀ ਹੈ। ਦੁਨੀਆ ਦਾ ਇੱਕ ਸੱਭਿਆਚਾਰ ਜਿਹੜਾ ਹੈ ਇਸ ਤਰ੍ਹਾਂ ਦੂਜੇ ਦੇਸ਼ ਦੇ ਸਾਹਿਤ ਅਤੇ ਸੱਭਿਆਚਾਰ ਤੋਂ ਪ੍ਰਭਾਵਿਤ ਵੀ ਹੁੰਦਾ ਹੈ, ਜਾਣੂ ਵੀ ਹੁੰਦਾ ਹੈ। ਅਗਲਾ ਆ ਜਾਂਦਾ ਹੈ ਕਿ ਸਾਹਿਤ ਅਧਿਐਨ ਦੇ ਵਿੱਚ ਵੀ ਅਨੁਵਾਦ ਸਹਾਇਕ ਹੈ, ਕਿਉਂਕਿ ਅਨੁਵਾਦ ਕੁਝ ਲੋਕ ਜਿਹੜੇ ਹਨ ਉਹ ਬਹੁਤ ਸਾਹਿਤ ਪੜ੍ਹਨ ਦੇ ਸ਼ੌਕੀਨ ਹੁੰਦੇ ਹਨ, ਉਹਨਾਂ ਦੇ ਲਈ ਅਨੁਵਾਦ ਸਭ ਤੋਂ ਵੱਡਾ ਵਰਦਾਨ ਹੈ। ਵੱਖ ਵੱਖ ਕਾਲਾਂ ਦੇ ਵਿੱਚ ਜਾਂ ਵਸ ਵੱਖ ਵੱਖ ਦੇਸ਼ਾਂ ਦੇ ਵਿੱਚ ਕੀ ਹੋਇਆ, ਕਿਵੇਂ ਹੋਇਆ, ਕਿਉਂ ਹੋਇਆ, ਕਦੋਂ ਹੋਇਆ, ਇਹ ਸਾਰੀਆਂ ਚੀਜ਼ਾਂ ਜਿਹੜੀਆਂ ਨੇ ਉਹ ਸਾਹਿਤ ਅਧਿਐਨ ਦੇ ਨਾਲ ਹੀ ਪਤਾ ਚੱਲਦੀਆਂ ਹਨ। ਅਤੇ ਅਨੁਵਾਦ ਕਰਕੇ ਹੀ ਪੰਜਾਬੀ ਕਵੀਆਂ ਜੋ ਹੈ ਉਹ ਭਾਵੇਂ ਭਾਈ ਵੀਰ ਸਿੰਘ ਹਨ, ਗੁਰਦਿਆਲ ਸਿੰਘ ਨਾਵਲਕਾਰ ਹਨ, ਅੰਮ੍ਰਿਤਾ ਪ੍ਰੀਤਮ, ਸ਼ਿਵ ਜਾਂ ਸੁਰਜੀਤ ਪਾਤਰ ਸਾਹਿਬ ਹਨ ਅਜੋਕੇ ਦੌਰ ਦੇ ਵਿੱਚ, ਇਹਨਾਂ ਦੀਆਂ ਰਚਨਾਵਾਂ ਜਿਹੜੀਆਂ ਹਨ ਉਹ ਪੱਛਮੀ ਮੁਲਕਾਂ ਦੀਆਂ ਭਾਸ਼ਾਵਾਂ ਦੇ ਵਿੱਚ ਵੀ ਅਨੁਵਾਦਿਤ ਹੋ ਕੇ ਪ੍ਰਸਿੱਧੀ ਹਾਸਲ ਕਰ ਚੁੱਕੀਆਂ ਹਨ। ਅਨੁਵਾਦ ਗਿਆਨ ਦਾ ਵਾਹਕ ਹੈ। ਅੱਜ ਸੰਸਾਰ ਦੇ ਹਰ ਕੋਨੇ ਦੇ ਵਿੱਚ ਸਾਇੰਸ, ਟੈਕਨੋਲੋਜੀ ਆਦਿ ਸਦਕਾ ਤਜਰਬੇ ਵੱਧ ਰਹੇ ਹਨ। ਇਹ ਜਾਣਕਾਰੀ ਜਾਂ ਗਿਆਨ ਜਿਹੜਾ ਹੈ ਦੂਜੇ ਦੇਸ਼ਾਂ ਦੇ ਵਿੱਚ ਭਾਸ਼ਾ ਦੇ ਬੰਧਨ ਕਰਕੇ ਨਹੀਂ ਸੀ ਪਹੁੰਚਦਾ ਪਹਿਲਾਂ, ਪਰ ਅੱਜ ਅਨੁਵਾਦ ਨਾਲ ਇੱਕ ਦੇਸ਼ ਦੀ ਟੈਕਨੋਲੋਜੀ ਦੂਜੇ ਦੇਸ਼ ਦੇ ਵਿੱਚ ਸੁਖਾਲੇ ਢੰਗ ਦੇ ਨਾਲ ਪਹੁੰਚ ਰਹੀ ਹੈ ਜਾਂ ਲੋਕਾਂ ਨੂੰ ਸਮਝ ਆ ਰਹੀ ਹੈ। ਸੰਚਾਰ ਦਾ ਮਾਧਿਅਮ ਹੈ। ਅਨੁਵਾਦ ਦੇ ਨਾਲ ਸੰਚਾਰ ਦੇ ਮਾਧਿਅਮ ਦੇ ਵਿੱਚ ਵੀ ਤਰੱਕੀ ਹੋਈ ਹੈ। ਅਨੁਵਾਦ ਜੋ ਹੈ ਪ੍ਰਿੰਟ ਅਤੇ ਇਲੈਕਟ੍ਰੋਨਿਕ ਦੋਨਾਂ ਢੰਗਾਂ ਦੇ ਨਾਲ ਹੋ ਰਿਹਾ ਹੈ, ਜਿਸ ਕਾਰਨ ਸੰਸਾਰ ਪੱਧਰ 'ਤੇ ਸੰਚਾਰ ਵੱਧ ਰਿਹਾ ਹੈ। ਬਹੁਤ ਸਾਰੀਆਂ ਫਿਲਮਾਂ ਅੰਗਰੇਜ਼ੀ ਤੋਂ ਹਿੰਦੀ ਜਾਂ ਪੰਜਾਬੀ ਤੋਂ ਦੂਸਰੀਆਂ ਭਾਸ਼ਾਵਾਂ ਦੇ ਵਿੱਚ ਅਨੁਵਾਦਿਤ ਹੋਈਆਂ ਹੋਈਆਂ ਹਨ। ਜਿਵੇਂ ਅੰਮ੍ਰਿਤਾ ਪ੍ਰੀਤਮ ਦੇ ਨਾਵਲ ਪਿੰਜਰ ਦੇ 'ਤੇ ਆਧਾਰਿਤ ਹਿੰਦੀ ਫਿਲਮ ਬਣੀ ਹੋਈ ਹੈ ਪਿੰਜਰ। ਫਿਰ ਆ ਜਾਂਦਾ ਹੈ ਕਾਰੋਬਾਰ ਦੇ ਰੂਪ ਦੇ ਵਿੱਚ ਅਨੁਵਾਦ ਦਾ ਮਹੱਤਵ, ਕਿ ਅੱਜ ਦੇ ਯੁੱਗ ਦੇ ਵਿੱਚ ਅਨੁਵਾਦ ਸਭ ਤੋਂ ਵੱਡਾ ਕਾਰੋਬਾਰ ਬਣ ਚੁੱਕਿਆ ਹੈ। ਇਸ ਨਾਲ ਲੋਕ ਵੱਧ ਤੋਂ ਵੱਧ ਧਨ ਵੀ ਕਮਾ ਰਹੇ ਹਨ। ਹਰੇਕ ਭਾਸ਼ਾ ਦਾ ਅਨੁਵਾਦ ਸੰਭਵ ਹੈ। ਅਨੁਵਾਦਕ ਨੂੰ ਸਨਮਾਨ ਦੀ ਨਿਗਾਹ ਦੇ ਨਾਲ ਅੱਜ ਦੀ ਦ੍ਰਿਸ਼ ਜੋ ਹੈ ਜਨਰੇਸ਼ਨ ਦੁਆਰਾ ਜਾਂ ਅੱਜ ਦੇ ਦੌਰ ਦੇ ਵਿੱਚ ਸਮਝਿਆ ਜਾ ਜਾਂਦਾ ਹੈ। ਜਿੱਥੇ ਪਹਿਲਾਂ ਅਨੁਵਾਦਕ ਨੂੰ ਇੰਨਾ ਸਨਮਾਨ ਨਹੀਂ ਸੀ ਦਿੱਤਾ ਜਾਂਦਾ, ਇਹ ਸਮਝਿਆ ਜਾਂਦਾ ਸੀ ਕਿ ਜਿਸ ਨੂੰ ਲਿਖਣਾ ਨਹੀਂ ਆਉਂਦਾ, ਖੁਦ ਜੋ ਹੈ ਮੌਲਿਕ ਰਚਨਾ ਨਹੀਂ ਕਰ ਸਕਦਾ, ਉਹ ਅਨੁਵਾਦ ਕਰਦਾ ਹੈ। ਪਰ ਅੱਜ ਇਹ ਸਪਸ਼ਟ ਹੋ ਚੁੱਕਾ ਹੈ ਕਿ ਅਨੁਵਾਦਕ ਜੋ ਹੈ ਉਹ ਬਹੁਤ ਹੀ ਗਿਆਨਵਾਨ ਇਨਸਾਨ ਹੁੰਦਾ ਹੈ, ਜਿਸ ਨੂੰ ਦੋਹਾਂ ਭਾਸ਼ਾਵਾਂ ਦਾ ਜਾਂ ਇੱਕ ਤੋਂ ਵਧੇਰੇ ਭਾਸ਼ਾਵਾਂ ਦਾ ਬੜੀ ਡੈਪਥ ਦੇ ਵਿੱਚ, ਗਹਿਰਾਈ ਦੇ ਵਿੱਚ ਗਿਆਨ ਹੋਣ ਸਦਕਾ ਹੀ ਉਹ ਸਹੀ ਅਨੁਵਾਦ ਕਰ ਸਕਣ ਦੇ ਸਮਰੱਥ ਹੁੰਦਾ ਹੈ। ਅਤੇ ਅਨੁਵਾਦ ਦੇ ਖੇਤਰ ਦੇ ਵਿੱਚ ਵਿੱਦਿਅਕ ਅਦਾਰਿਆਂ ਦੇ ਵਿੱਚ ਅੱਜ ਕੱਲ੍ਹ ਬਹੁਤ ਸਾਰੇ ਡਿਪਲੋਮਾਸ, ਡਿਗਰੀਆਂ ਜਿਹੜੀਆਂ ਨੇ ਉਹ ਹੋ ਰਹੀਆਂ ਹਨ ਅਤੇ ਨੌਕਰੀਆਂ ਦੀ ਵੀ ਅਨੁਵਾਦ ਦੇ ਖੇਤਰ ਦੇ ਵਿੱਚ ਮੰਗ ਵੱਧ ਰਹੀ ਹੈ। ਹੁਣ ਲੋਕ ਜਿਹੜੇ ਹਨ ਘਰ ਬੈਠੇ ਹੀ ਅਨੁਵਾਦ ਦੇ ਰਾਹੀਂ ਪੈਸਾ ਵੀ ਕਮਾ ਸਕਦੇ ਹਨ। ਅਨੁਵਾਦ ਜੋ ਹੈ ਮਨੋਰੰਜਨ ਦਾ ਸਾਧਨ ਵੀ ਹੈ, ਕਿਉਂਕਿ ਅਨੁਰਾ ਅਨੁਵਾਦ ਸਿਰਫ ਸਾਹਿਤ ਦਾ ਨਹੀਂ ਹੀ ਨਹੀਂ ਹੁੰਦਾ, ਉਹ ਬਹੁਤ ਸਾਰੀਆਂ ਫਿਲਮਾਂ ਜਾਂ ਕਾਰਟੂਨਾਂ ਦੇ ਵੀ ਅਨੁਵਾਦ ਹੋ ਰਹੇ ਹਨ ਜਾਂ ਹੋਏ ਹਨ। ਵੰਨ ਸੁਵੰਨੀਆਂ ਫਿਲਮਾਂ ਦੀ ਦੂਸਰੀਆਂ ਭਾਸ਼ਾਵਾਂ ਦੇ ਵਿੱਚ ਜੋ ਡਬਿੰਗ ਹੋ ਰਹੀ ਹੈ, ਉਹਦੇ ਵਿੱਚ ਵੀ ਅਨੁਵਾਦਕ ਕਾਫੀ ਮਹੱਤਵਪੂਰਨ ਭੂਮਿਕਾ ਨਿਭਾਉਂਦੇ ਹਨ। ਸੋ ਸਿੱਟੇ ਵਜੋਂ ਸਮੁੱਚੇ ਰੂਪ ਦੇ ਵਿੱਚ ਕਿਹਾ ਜਾ ਸਕਦਾ ਹੈ ਕਿ ਅਨੁਵਾਦ ਇੱਕ ਅਜਿਹੀ ਕਲਾ ਹੈ ਜੋ ਕੋਈ ਆਸਾਨ ਨਹੀਂ ਹੈ, ਕਿਉਂਕਿ ਅਨੁਵਾਦ ਕਿਸੇ ਵੀ ਭਾਸ਼ਾ ਵਿੱਚ ਸ਼ਬਦਾਂ ਦਾ ਹੁੰਦਾ ਹੈ, ਪਰ ਸ਼ਬਦਾਂ ਦੇ ਨਾਲ ਨਾਲ ਉਸਦਾ ਅਰਥ ਸੰਚਾਰ ਵੀ ਸਫਲਤਾ ਸਾਹਿਤ ਹੋਣਾ ਚਾਹੀਦਾ ਹੈ। ਭਾਵੇਂ ਅਨੁਵਾਦ ਮੂਲ ਰਚਨਾ ਦਾ ਦਰਜਾ ਪ੍ਰਾਪਤ ਨਹੀਂ ਕਰ ਸਕਦਾ, ਪਰ ਭਾਵੇਂ ਅਨੁਵਾਦ ਦੀ ਸਥਿਤੀ ਜਿਹੜੀ ਹੈ ਕਾਰਬਨ ਕਾਪੀ ਵਰਗੀ ਹੀ ਰਹਿੰਦੀ ਹੈ, ਪਰ ਇਸ ਦੇ ਬਾਵਜੂਦ ਵੀ ਅਭਿਆਸ ਕਰਨ ਦੇ ਨਾਲ ਅਨੁਵਾਦ ਦੇ ਰੂਪ ਦੇ ਵਿੱਚ ਜਾਂ ਅਨੁਵਾਦਕ ਦੇ ਰੂਪ ਦੇ ਵਿੱਚ ਮਹਾਰਤ ਹਾਸਲ ਕੀਤੀ ਜਾ ਸਕਦੀ ਹੈ। ਇੱਕ ਭਾਸ਼ਾ ਤੋਂ ਦੂਜੀ ਭਾਸ਼ਾ ਵਿੱਚ ਅਨੁਵਾਦਿਤ ਜੋ ਹੈ ਬਹੁਤ ਸਾਰੇ ਗ੍ਰੰਥ ਜਿਹੜੇ ਨੇ ਉਹ ਹੁੰਦੇ ਹੀ ਰਹਿੰਦੇ ਹਨ। ਜਿਵੇਂ ਪੰਜਾਬੀ ਦੇ ਵਿੱਚ ਸਭ ਤੋਂ ਪਹਿਲਾਂ ਪ੍ਰੋਫੈਸਰ ਮੋਹਨ ਸਿੰਘ ਦੁਆਰਾ ਪ੍ਰਸਿੱਧ ਰਚਨਾ ਜੋ ਸੀ ਦਾ ਲਾਈਟ ਆਫ ਏਸ਼ੀਆ ਦਾ ਏਸ਼ੀਆ ਦਾ ਚਾਨਣ ਨਾਮ ਹੇਠ ਅਨੁਵਾਦ ਹੋਇਆ ਸੀ। ਠੀਕ ਇਸੇ ਤਰ੍ਹਾਂ ਦਾ ਰੇਪ ਆਫ ਲੌਕ ਅਤੇ ਮਰਚੈਂਟ ਆਫ ਵੀਨਸ, ਜਿਸ ਨੂੰ ਸ਼ਾਮੂ ਸ਼ਾਹ ਦੇ ਨਾਮ ਦੇ ਨਾਲ ਅਨੁਵਾਦਿਤ ਕੀਤਾ ਗਿਆ। ਇਹ ਅਜਿਹੀਆਂ ਕਾਵਿ ਰਚਨਾਵਾਂ ਦੇ ਅਨੁਵਾਦ ਜਿਹੜੇ ਹਨ ਇਹ ਉਦਾਹਰਣ ਵਜੋਂ ਪੇਸ਼ ਕੀਤੇ ਜਾ ਰਹੇ ਹਨ। ਅਨੁਵਾਦਕ ਦੁਆਰਾ ਕੀਤੀ ਗਈ ਅਨੁਵਾਦ ਰਚਨਾ ਦੇ ਵਿੱਚ ਸਪਸ਼ਟਤਾ ਹੋਣੀ ਬਹੁਤ ਜ਼ਰੂਰੀ ਹੈ। ਅੰਤਿਮ ਤੌਰ 'ਤੇ ਜਿਹੜੀ ਜਿਹੜਾ ਸਭ ਤੋਂ ਵੱਡਾ ਨੁਕਤਾ ਹੈ, ਕਹਿਣ ਤੋਂ ਭਾਵ ਹੈ ਕਿ ਕਿਸੇ ਭਾਸ਼ਾ ਵਿਚਲੀ ਕਹੀ ਗਈ ਗੱਲ ਨੂੰ ਉਸੇ ਤਰ੍ਹਾਂ ਕਾਇਮ ਰੱਖਦਿਆਂ ਹੋਇਆਂ ਉਸਨੂੰ ਕਿਸੇ ਹੋਰ ਲਿਪੀ ਵਿੱਚ ਲਿਖ ਦਿੱਤਾ ਜਾਏ ਤਾਂ ਉਸ ਕੰਮ ਨੂੰ ਹੀ ਸਹੀ ਅਨੁਵਾਦ ਕਿਹਾ ਜਾ ਸਕਦਾ ਹੈ। ਸੋ ਉਮੀਦ ਹੈ ਕਿ ਵਿਦਿਆਰਥੀਆਂ ਦੇ ਲਈ ਅੱਜ ਦਾ ਇਹ ਜੋ ਵੀਡੀਓ ਹੈ ਉਹ ਕਾਫੀ ਲਾਹੇਵੰਦ ਸਾਬਿਤ ਹੋਵੇਗਾ। ਚੈਨਲ ਨੂੰ ਇਸੇ ਤਰ੍ਹਾਂ ਸੁਣਦੇ ਰਹਿਣਾ, ਪਿਆਰ ਦਿੰਦੇ ਰਹਿਣਾ ਅਤੇ ਨਾਲ ਆਪਣੇ ਹੋਰ ਵਿਦਿਆਰਥੀ ਸਾਥੀਆਂ ਦੇ ਨਾਲ ਸਾਂਝਾ ਵੀ ਕਰਦੇ ਰਹਿਣਾ। ਸੋ ਮਿਲਾਂਗੇ ਅਗਲੀ ਲੈਕਚਰ ਲੜੀ ਜੋ ਕਿ ਅਨੁਵਾਦ ਦੇ ਨਾਲ ਹੀ ਸੰਬੰਧਿਤ ਹੋਵੇਗੀ ਲੈ ਕੇ। ਤਦ ਤੱਕ ਲਈ ਇਜਾਜ਼ਤ, ਧੰਨਵਾਦ।